ਬਸ ਲਾਸਟ ਈਅਰ ਟਵਿੱਟਰ ਤੇ ਇੱਕ ਸੈਲਫੀ ਪਾਈ ਸੀ ਤੇ ਉਹਨੇ ਲਾਈਫ ਚੇਂਜ ਕਰਤੀ ਮੇਰੀ। ਮੈਂ ਆਪਣੇ ਫੋਟੋ ਸ਼ੂਟ ਵੀ ਕਰਵਾਏ, ਜਿਹੜੀ ਪੱਗ ਨਾਲ ਕਰਵਾਇਆ ਤੇ ਬੜਾ ਫੇਮਸ, ਮਤਲਬ ਦੁਨੀਆ ਨੇ ਲਾਈਕ ਕੀਤਾ। ਮੈਂ ਜੀ ਐਮੀ ਨੂੰ ਵੀ ਟੈਗ ਮਾਰੀ ਗਿਆ, ਦਿਲਜੀਤ ਨੂੰ ਵੀ ਮਾਰੀ ਗਿਆ, ਬਟ ਕਿਸੇ ਨੇ ਕੋਈ ਕੰਮ ਨਹੀਂ ਮਿਲਿਆ ਮੈਨੂੰ। 1 ਨਵੰਬਰ ਤੋਂ ਲੈ ਕੇ 24 ਤੱਕ ਕੁਛ ਮੈਂ ਪੋਸਟ ਨਹੀਂ ਕੀਤਾ। 24 ਨੂੰ ਮੈਨੂੰ DM ਆ ਗਿਆ ਕਿ ਫੈਸ਼ਨ ਸ਼ੋਅ ਕਰਨਾ, ਜਿਹੜਾ ਕਿ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਵੀ ਹੁੰਦੇ ਕੀ ਨੇ। ਤੇ ਉਹ ਫੈਸ਼ਨ ਸ਼ੋਅ ਕੀਤੇ, ਉੱਥੇ ਸਕਸੈਸ ਮਿਲ ਗਈ ਤੇ ਪ੍ਰੀਮੀਅਮ ਫੈਸ਼ਨ ਸ਼ੋਜ਼ ਕੀਤੇ, ਜਿਹੜਾ ਟਾਈਮਸ ਫੈਸ਼ਨ ਵੀਕ ਕਿਹਾ ਜਾਂਦਾ ਸਾਡੇ। ਤੇ ਉੱਥੇ ਮੈਨੂੰ ਮਾਡਲ ਪੁੱਛਦਾ, ਸਰ ਕਿੰਨੇ ਸਾਲ ਹੋ ਗਏ ਤੁਹਾਨੂੰ? ਮੈਂ ਕਿਹਾ ਵੀ ਮੈਨੂੰ 15 ਦਿਨ ਹੋਏ ਨੇ। ਕਿਸਮਤ ਦੇਖੋ ਵੀ ਉਹ ਕਹਿੰਦੇ ਜੀ ਕਈ ਸਾਲ ਲੱਗ ਜਾਂਦੇ ਨੇ ਇੱਥੇ ਪਹੁੰਚਣ ਨੂੰ, ਤੇ ਮੈਂ 15 ਦਿਨ 'ਚ ਪਹੁੰਚ ਗਿਆ ਸੀ। ਉਸ ਤੋਂ ਬਾਅਦ ਮਾਇਸੂਰ ਕੀਤਾ, ਮਾਇਸੂਰ 'ਚ ਫੇਰ ਪੱਗ ਬੰਨੀ ਮੈਨੇ, ਉੱਥੇ ਸਿੱਧੂ ਮੂਸੇਵਾਲਾ ਵਾਲਾ ਸਟੈਪ ਕੀਤਾ, ਬੜਾ ਉਹ ਸਿਗਨੇਚਰ ਸਟੈਪ ਹੈ ਉਹਦਾ, ਉਹ ਬੜਾ ਫੇਮਸ ਹੋ ਗਿਆ। ਤੇ ਮੈਂ ਦਿੱਲੀ ਰਹਿੰਦਾ ਹੁੰਦਾ ਸੀ ਤੇ ਮੈਂ ਜਦ ਉਹਨਾਂ ਕੋਲ ਆਉਣਾ, ਉਹਨਾਂ ਨੇ ਕਹਿਣਾ ਚੱਲ ਵੀ ਸਮਾਨ ਲੈ ਕੇ ਆਈਏ, ਤੇ ਮੈਂ ਲੁਧਿਆਣੇ ਜਾਣਾ, ਉਹਨਾਂ ਨੇ ਲੱਖਾਂ ਦੀ ਸ਼ਾਪਿੰਗ ਕਰਨੀ ਤੇ ਮੇਰੇ ਕੋਲ ਆਪਣੇ ਬੇਟੇ ਦੀ ਫੀਸ ਦੇਣ ਦੇ ਪੈਸੇ ਨਹੀਂ ਹੁੰਦੇ ਸੀ।
ਸਤਿ ਸ਼੍ਰੀ ਅਕਾਲ, Daily Post Punjab Haryana Himachal ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ ਕੌਰ। ਕਿਹਾ ਜਾਂਦਾ ਹੈ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਵ ਆਉਂਦੇ ਨੇ ਤੇ ਇਹਨਾਂ ਉਤਾਰ ਚੜ੍ਹਾਵਾਂ ਨੂੰ ਪਾਰ ਕਰਦੇ ਹੋਏ ਜਿਹੜਾ ਇਨਸਾਨ ਆਪਣੀ ਮੰਜ਼ਿਲ ਤੇ ਪਹੁੰਚਦਾ ਹੈ, ਉਹਨੂੰ ਹੀ ਸਫਲ ਮੰਨਿਆ ਜਾਂਦਾ ਹੈ। ਤੇ ਅੱਜ ਸਾਡੇ ਨਾਲ ਇੱਕ ਇਹੋ ਜਿਹੀ ਪਰਸਨੈਲਿਟੀ ਮੌਜੂਦ ਨੇ ਜਿਨ੍ਹਾਂ ਨੂੰ ਸ਼ੋਅ ਸਟਾਪਰ ਕਿਹਾ ਜਾਂਦਾ ਹੈ। Social Media ਤੇ ਬਹੁਤ ਸਾਰੇ ਚਰਚੇ ਨੇ ਇਹਨਾਂ ਦੇ, ਜਾਣ ਪਹਿਚਾਣ ਦੇ ਮੁਹਤਾਜ ਤਾਂ ਨਹੀਂ ਹੈ, ਫਿਰ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਾਡੇ ਨਾਲ ਇਸ ਵਕਤ ਮੌਜੂਦ ਨੇ ਅਦਨਾਨ ਅਲੀ ਖਾਨ, ਜਿਹੜੇ ਕਿ Social Media ਤੇ ਬਹੁਤ ਜ਼ਿਆਦਾ ਛਾਏ ਹੋਏ ਨੇ ਤੇ ਜੇਕਰ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਦੇ ਸਮੇਂ ਦੇ ਵਿੱਚ ਇਹ ਜ਼ਿਆਦਾ ਹੋਂਦ ਦੇ ਵਿੱਚ ਆਏ ਸੀ, ਕਿਸਾਨਾਂ ਦੇ ਹੱਕ ਦੀ ਗੱਲ ਵੀ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਗਈ ਸੀ, ਤਾਂ ਸ਼ੋਅ ਸਟਾਪਰ ਕਿਹਾ ਜਾਂਦਾ ਹੈ। ਜਾਣਦੇ ਆ ਪੂਰੀ ਜ਼ਿੰਦਗੀ 'ਚ ਕਿਹੋ ਜਿਹੀ ਸਟਰਗਲ ਰਹੀ ਹੈ, ਕੀ ਕੁਝ ਗਵਾਇਆ ਤੇ ਕੀ ਕੁਝ ਪਾਇਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, thank you so much.
ਤੇ ਜਲੰਧਰ ਕਿਵੇਂ ਆਉਣਾ ਹੋਇਆ ਅੱਜ?
ਬਾਈ ਜੀ ਤੁਹਾਨੂੰ ਬੁਲਾਇਆ ਤਾਂ ਆ ਗਏ।
ਕਿਆ ਬਾਤ ਹੈ ਜੀ। ਅੱਛਾ, ਕਾਫੀ ਚਰਚਾ ਦੇ ਵਿੱਚ Social Media ਤੇ ਛਾਏ ਹੋਏ ਹੋ। ਪਹਿਲਾ ਸਵਾਲ ਇਹੀ ਹੈ ਕਿ ਇੱਕ ਆਮ ਇਨਸਾਨ ਤੋਂ ਅਦਨਾਨ ਅਲੀ ਖਾਨ ਜੋ Social Media ਤੇ ਫੇਮਸ ਨੇ, ਇਹ ਸਫ਼ਰ ਕਿੱਦਾਂ ਦਾ ਰਿਹਾ, ਕਿਹੜੇ ਕਿਹੜੇ ਉਤਾਰ ਚੜ੍ਹਾਅ ਆਏ?
ਉਤਾਰ ਚੜ੍ਹਾਵ ਤਾਂ ਕਾਫੀ ਆਏ ਜੀ।
But social media ਦੀ ਦੇਣ ਹੈ ਜਿਹੜੀ ਕਿ ਅੱਜ ਇੱਥੇ ਤੱਕ ਇਹ ਮੁਕਾਮ 'ਤੇ ਪਹੁੰਚ ਗਿਆ। ਅਦਰਵਾਈਜ਼ ਮੈਂ ਇੱਕ ਨਾਰਮਲ ਇਨਸਾਨ ਹਾਲੇ ਵੀ ਹਾਂ ਵੈਸੇ, ਬਟ Social Media ਨੇ ਬਣਾ ਦਿੱਤਾ ਮੈਨੂੰ। ਬਸ ਲਾਸਟ ਈਅਰ ਟਵਿੱਟਰ 'ਤੇ ਇੱਕ ਸੈਲਫੀ ਪਾਈ ਸੀ ਅਤੇ ਉਹਨੇ ਲਾਈਫ ਚੇਂਜ ਕਰਤੀ ਮੇਰੀ। Then ਆਪਣਾ ਖੈਰ ਇੱਕ ਲੰਬੀ ਸਟੋਰੀ ਰਹੀ ਕਿ ਕਿਸੇ ਨੇ ਮੈਨੂੰ ਮੂਵੀ ਆਫਰ ਕੀਤੀ, but due to Amritpal issue ਉਹ ਚਲੇ ਗਿਆ, ਵਾਪਸ ਨਹੀਂ ਕੀਤੀ। ਐਡ ਸ਼ੂਟ ਕੀਤਾ ਇੱਕ, ਤਾਂ ਮੈਨੂੰ ਲੱਗਿਆ ਕਿ ਇੰਸਟਾ 'ਤੇ ਫੋਟੋ ਪਾਓ ਤੇ ਤੁਹਾਨੂੰ ਐਂ ਹੀ ਮਿਲ ਜਾਣਗੇ ਕੰਮ, ਪਰ ਉਹ ਨਹੀਂ ਸੀਗਾ। ਮਈ ਤੋਂ ਲੈ ਕੇ ਨਵੰਬਰ ਤੱਕ I kept on posting, but no one noticed it. ਮੈਂ ਆਪਣੇ ਫੋਟੋ ਸ਼ੂਟ ਵੀ ਕਰਵਾਏ, ਜਿਹੜੀ ਪੱਗ ਨਾਲ ਕਰਵਾਇਆ ਅਤੇ ਬੜਾ ਫੇਮਸ, ਮਤਲਬ ਦੁਨੀਆ ਨੇ ਲਾਈਕ ਕੀਤਾ। ਮੈਂ ਜੀ ਐਮੀ ਨੂੰ ਵੀ ਟੈਗ ਮਾਰੀ ਗਿਆ, ਦਿਲਜੀਤ ਨੂੰ ਵੀ ਮਾਰੀ ਗਿਆ, ਬਟ ਕਿਸੇ ਨੇ ਕੋਈ ਕੰਮ ਨਹੀਂ ਮਿਲਿਆ ਮੈਨੂੰ। 1 ਨਵੰਬਰ ਨੂੰ ਮੇਰੇ ਮਦਰ ਮੈਨੂੰ ਕਹਿੰਦੇ ਨੇ ਵੀ ਯਾਰ ਬਹੁਤ ਹੋ ਗਿਆ ਤੇਰਾ, ਮੇਰਾ ਨਿਕਨੇਮ ਬਿੰਨੀ ਹੈ, ਕਹਿੰਦੇ ਬਿੰਨੀ ਤੇਰਾ ਬਹੁਤ ਹੋ ਗਿਆ, ਹੁਣ ਦੁਨੀਆ ਮਜ਼ਾਕ ਉਡਾਉਣ ਲੱਗ ਗਈ, ਤੂੰ ਬੰਦ ਕਰ ਦੇ। So I stop posting my pics. 1 ਨਵੰਬਰ ਤੋਂ ਲੈ ਕੇ 24 ਤੱਕ ਕੁਛ ਮੈਂ ਪੋਸਟ ਨਹੀਂ ਕੀਤਾ। 24 ਨੂੰ ਮੈਨੂੰ DM ਆ ਗਿਆ ਕਿ ਫੈਸ਼ਨ ਸ਼ੋਅ ਕਰਨਾ, ਜਿਹੜਾ ਕਿ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਵੀ ਹੁੰਦੇ ਕੀ ਨੇ। ਤੇ ਉਹ ਫੈਸ਼ਨ ਸ਼ੋਅ ਕੀਤੇ, ਉੱਥੇ ਸਕਸੈਸ ਮਿਲ ਗਈ ਅਤੇ ਪ੍ਰੀਮੀਅਮ ਫੈਸ਼ਨ ਸ਼ੋਜ਼ ਕੀਤੇ, ਜਿਹੜਾ ਟਾਈਮਸ ਫੈਸ਼ਨ ਵੀਕ ਕਿਹਾ ਜਾਂਦਾ ਸਾਡੇ। 19 ਦਸੰਬਰ, 3 ਦਸੰਬਰ ਨੂੰ ਪਹਿਲਾ ਸ਼ੋਅ ਸੀ, 19 ਨੂੰ ਮੈਂ ਲਖਨਊ 'ਚ ਹੀ ਵੱਡਾ ਸ਼ੋਅ ਟਾਈਮਸ ਦਾ ਕੀਤਾ ਅਤੇ ਉੱਥੇ ਮੈਨੂੰ ਮਾਡਲ ਪੁੱਛਦਾ, ਸਰ ਕਿੰਨੇ ਸਾਲ ਹੋ ਗਏ ਤੁਹਾਨੂੰ? ਮੈਂ ਕਿਹਾ ਵੀ ਮੈਨੂੰ 15 ਦਿਨ ਹੋਏ ਨੇ। ਕਿਸਮਤ ਦੇਖੋ ਵੀ ਉਹ ਕਹਿੰਦੇ ਜੀ ਕਈ ਸਾਲ ਲੱਗ ਜਾਂਦੇ ਨੇ ਇੱਥੇ ਪਹੁੰਚਣ ਨੂੰ ਅਤੇ ਮੈਂ 15 ਦਿਨ 'ਚ ਪਹੁੰਚ ਗਿਆ ਸੀ। ਰੱਬ ਨੇ ਜਿਵੇਂ ਬਾਂਹ ਫੜੀ ਹੁੰਦੀ ਹੈ। ਅਤੇ ਗੋਆ ਕੀਤਾ, ਫਿਰ ਪਟਿਆਲਾ, ਫਿਰ ਦੁਬਈ ਕੀਤਾ। ਦੁਬਈ ਵਾਲਾ ਬਹੁਤ ਵੱਡਾ ਸ਼ੋਅ ਸੀਗਾ, ਮਤਲਬ ਇੰਟਰਨੈਸ਼ਨਲ ਲੈਵਲ ਦਾ ਸ਼ੋਅ ਸੀਗਾ ਉਹ। ਉਸ ਤੋਂ ਬਾਅਦ ਮਾਇਸੂਰ ਕੀਤਾ, ਮਾਇਸੂਰ 'ਚ ਫਿਰ ਪੱਗ ਬੰਨੀ ਮੈਨੇ, ਉੱਥੇ ਸਿੱਧੂ ਮੂਸੇਵਾਲਾ ਵਾਲਾ ਸਟੈਪ ਕੀਤਾ, ਬੜਾ ਸਿਗਨੇਚਰ ਸਟੈਪ ਹੈ ਉਹਦਾ, ਉਹ ਬੜਾ ਫੇਮਸ ਹੋ ਗਿਆ ਅਤੇ ਉੱਥੋਂ ਫੇਮ ਮਿਲਦੇ ਮਿਲਦੇ ਹੁਣ ਡੇਲੀ ਮਤਲਬ ਕੋਈ ਨਾ ਕੋਈ ਗੱਲ ਹੁੰਦੀ ਹੈ, ਫੈਸ਼ਨ ਸ਼ੋਅ ਇੱਥੇ ਹੈ, ਫੈਸ਼ਨ ਸ਼ੋਅ ਇੱਥੇ ਹੈ। ਬਟ ਕਰਦੇ ਕਰਦੇ ਤੁਹਾਡੇ ਸਾਹਮਣੇ ਬੈਠੇ ਹਾਂ।
ਅਦਨਾਨ ਜੀ, Social Media ਤੇ ਤਾਂ ਅਕਸਰ ਲੋਕ ਐਕਟਿਵ ਹੋਣ ਰਹਿੰਦੇ ਨੇ, ਜ਼ਿਆਦਾਤਰ Social Media ਦਾ ਕਰੇਜ਼ ਵੀ ਹੈ ਲੋਕਾਂ ਨੂੰ। ਜਦੋਂ ਪੋਸਟ ਕਰਨੀ ਸ਼ੁਰੂ ਕੀਤੀ ਸੀ ਜਾਂ ਕੁਝ ਆਪਣਾ ਪਾਉਣਾ ਸ਼ੁਰੂ ਕੀਤਾ ਸੀ Social Media ਤੇ, ਸੋਚਿਆ ਸੀ ਕਦੇ ਕਿ ਇੰਨੀ ਹਾਈਕ ਮਿਲ ਜਾਏਗੀ, ਇੱਥੇ ਪਹੁੰਚ ਜਾਓਗੇ?
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਪਤਾ ਸੀਗਾ। ਇਹ ਮਤਲਬ ਟਵਿੱਟਰ ਲਾ ਲਓ ਜਾਂ ਮੇਰਾ ਇੰਸਟਾਗ੍ਰਾਮ 'ਤੇ ਲਾ ਲਓ, ਅਤੇ ਪਤਾ ਨਹੀਂ ਕੀ ਹੋਇਆ, ਕੀ ਮਰੈਕਲ ਹੋਇਆ। ਮੈਨੂੰ ਤਾਂ ਹਾਲੇ ਵੀ ਕਈ ਵਾਰ ਮੈਂ ਆਪਣੇ ਚੁੰਡੀ ਵੱਢ ਕੇ ਸੋਚਦਾ ਹੁੰਦਾ ਵੀ ਹੋ ਕੀ ਗਿਆ। ਪਰ ਠੀਕ ਹੈ, ਜੋ ਮਿਲਿਆ ਪਰਮਾਤਮਾ ਦਾ ਸ਼ੁਕਰੀਆ ਕਰੀਦਾ ਰੋਜ਼। ਇੱਕ ਡਰ ਵੀ ਹੈ ਕਿ ਜਿਵੇਂ ਚੀਜ਼ ਆਈ ਹੈ ਉਵੇਂ ਵਾਪਸ ਨਾ ਚਲੀ ਜਾਵੇ, ਕਿਉਂਕਿ ਮੈਂ ਡਾਊਨਫਾਲ ਵੀ ਬੜੀ ਜ਼ਿੰਦਗੀ 'ਚ ਦੇਖੇ ਨੇ। ਮੇਰੀ 54 ਇਅਰਸ ਦੀ ਏਜ ਹੋ ਗਈ ਹੈ। ਅੱਜ ਤੋਂ ਕਾਫੀ ਸਾਲ ਪਹਿਲਾਂ 2011 'ਚ ਡਾਊਨਫਾਲ ਦੇਖਿਆ ਸੀ, ਜਦ ਮੈਂ ਕਾਰਪੋਰੇਟ ਲਾਈਫ ਦਾ ਮਤਲਬ ਇੱਕ ਸਕਸੈਸਫੁਲ ਐਗਜ਼ੈਕਟਿਵ ਸੀਗਾ। ਮੇਰੀ ਸਿਕਸ ਫਿਗਰ ਸੈਲਰੀ ਹੁੰਦੀ ਸੀ, ਮੇਰੀ ਲਾਈਫ ਸਟਾਈਲ ਹੀ ਹੋਰ ਹੁੰਦੀ ਸੀ ਅਤੇ ਇਮੀਡੀਏਟਲੀ ਜਿਵੇਂ ਹੁੰਦਾ ਕਹਿੰਦੇ ਈਗੋ ਆ ਗਈ ਹੈਗੀ ਤੁਹਾਡੀ ਜਾਂ ਨੈਗੇਟਿਵ ਮਾਈਂਡਸੈਟ ਨਾਲ, because of my own shortcomings I lost the job.
ਔਰ ਇਮੇਜ ਇੰਨੀ ਖਰਾਬ ਹੋ ਗਈ ਕਿ ਕਿਸੇ ਨੇ ਜੌਬ ਨਹੀਂ ਦਿੱਤੀ ਮੁੜ ਕੇ ਮੈਨੂੰ, ਹਾਲਾਂਕਿ ਮੈਂ ਸੋਚਦਾ ਹੁੰਦਾ ਸੀ ਮੈਂ ਬਹੁਤ ਫੇਮਸ ਹਾਂ। ਅਤੇ ਉਸ ਤੋਂ ਬਾਅਦ ਜਿਹੜੀ ਸੇਵਿੰਗ ਸੀਗੀ ਉਹ ਲਾਈ, ਦੋ ਤਿੰਨ ਬਿਜ਼ਨਸ ਸ਼ੁਰੂ ਕੀਤੇ, ਸਭ ਫਲੋਪ ਹੋ ਗਏ। 5-6 ਸਾਲ ਬਹੁਤ ਬੁਰੇ ਕੀਤੇ। ਮੇਰਾ ਹਾਲਾਂਕਿ ਬੈਕ 'ਤੇ ਬੜਾ ਅੱਛਾ ਸੀਗਾ, ਮੇਰੇ ਫਾਦਰ ਚੀਫ ਇੰਜੀਨੀਅਰ ਰਿਟਾਇਰ ਹੋਏ ਸੀਗੇ ਇਲੈਕਟ੍ਰੀਸਿਟੀ ਬੋਰਡ ਤੋਂ, ਅਤੇ ਉਹਨਾਂ ਦੀ ਸੇਵਿੰਗ ਦੇ ਨਾਲ ਉਹ ਆਪਣਾ ਕੁਛ ਐਂਸੈਸਟਰਲ ਪ੍ਰੋਪਰਟੀ ਵੇਚ ਕੇ ਮਲੇਰਕੋਟਲੇ ਕੋਠੀ ਪਾ ਰਹੇ ਸੀ। ਅਤੇ ਮੈਂ ਦਿੱਲੀ ਰਹਿੰਦਾ ਹੁੰਦਾ ਸੀ ਅਤੇ ਮੈਂ ਜਦ ਉਹਨਾਂ ਕੋਲ ਆਉਣਾ, ਉਹਨਾਂ ਨੇ ਕਹਿਣਾ ਚੱਲ ਵੀ ਸਮਾਨ ਲੈ ਕੇ ਆਈਏ, ਅਤੇ ਮੈਂ ਲੁਧਿਆਣੇ ਜਾਣਾ, ਉਹਨਾਂ ਨੇ ਲੱਖਾਂ ਦੀ ਸ਼ੋਪਿੰਗ ਕਰਨੀ, ਅਤੇ ਮੇਰੇ ਕੋਲ ਆਪਣੇ ਬੇਟੇ ਦੀ ਫੀਸ ਦੇਣ ਦੇ ਪੈਸੇ ਨਹੀਂ ਹੁੰਦੇ ਸੀ, ਜਿਹੜੀ ਕਿ 50,000 ਰੁਪਇਆ ਫੀਸ ਹੁੰਦੀ ਸੀ ਕੁਆਟਰ ਦੀ। ਬਟ ਕਦੇ ਵੀ ਉਹਨਾਂ ਨੂੰ ਐਕਸਪ੍ਰੈਸ ਨਹੀਂ ਕੀਤਾ, ਦੱਸਿਆ ਨਹੀਂ। ਆਪਣਾ ਡਾਊਨਫਾਲ ਬੰਦਾ ਸ਼ੇਅਰ ਘੱਟ ਹੀ ਕਰਦਾ ਹੁੰਦਾ ਜਾਂ ਸਕਸੈਸਫੁਲ ਹੋ ਕੇ ਬੰਦਾ ਗਿਰਦਾ। 5-6 ਸਾਲ ਇਹੀ ਚੱਲਦਾ ਰਿਹਾ। ਫਿਰ ਸੋਲਰ ਪਾਵਰ ਪਲਾਂਟ ਦਾ ਕੰਸਲਟੈਂਟ ਬਣੇ, ਫਿਰ ਆਪਣੀ ਕੰਪਨੀ ਖੋਲ੍ਹੀ, ਆਟੋ ਰਨ 'ਚ ਆ ਗਈ, ਹੁਣ ਮੁੜਦੇ ਮੁੜਦੇ ਮਾਡਲਿੰਗ 'ਚ ਆ ਗਏ ਅਤੇ ਚੱਲ ਪਿਆ।
ਜਦੋਂ ਇਨਸਾਨ ਸਭ ਕੁਝ ਗਵਾ ਲੈਂਦਾ ਹੈ ਤਾਂ ਕਹਿੰਦੇ ਵੀ ਰਿਸ਼ਤੇ ਵੀ ਗਵਾ ਲੈਂਦਾ ਹੈ। ਬੜੇ ਸਾਰੇ ਲੋਕ ਨੇ, ਜਦੋਂ ਪਤਾ ਲੱਗਦਾ ਕਿ ਇੱਕ ਇਨਸਾਨ ਕਿਸੇ ਮੁਕਾਮ 'ਤੇ ਸੀ, ਉਸ ਤੋਂ ਬਾਅਦ ਡਾਊਨਫਾਲ 'ਤੇ ਆ ਗਿਆ, ਰਿਸ਼ਤੇ ਵੀ ਕਈ ਗਵਾਚ ਜਾਂਦੇ ਨੇ। ਕੁਝ ਹੋਇਆ ਲਾਈਫ ਦੇ ਵਿੱਚ ਇੱਦਾਂ ਕਿ ਰਿਸ਼ਤੇਦਾਰਾਂ ਨੇ ਵੀ ਤੁਹਾਡੀ ਸਪੋਰਟ ਨਹੀਂ ਕੀਤੀ ਜਾਂ ਉਹਨਾਂ ਨੇ ਵੀ ਤੁਹਾਡੇ ਤੋਂ ਮਤਲਬ ਬੈਕਫੁੱਟ ਹੋ ਗਏ ਤੁਹਾਡੇ ਨਾਲ?
ਨਹੀਂ ਜੀ ਨਹੀਂ, ਉਸ ਵਕਤ ਕੀ ਹੁੰਦਾ ਹੈ, ਜਦ ਬੰਦਾ ਡਾਊਨਫਾਲ 'ਤੇ ਹੁੰਦਾ, ਬੰਦਾ ਖੁਦ ਦੂਰ ਹੋਣਾ ਸ਼ੁਰੂ ਹੋ ਜਾਂਦਾ, ਬੰਦਾ ਖੁਦ ਛੁਪਣਾ ਸ਼ੁਰੂ ਹੋ ਜਾਂਦਾ, ਆਪਣੀ ਨਾਕਾਮੀ ਨੂੰ ਛੁਪਾਉਣ ਨੂੰ ਬੰਦਾ ਖੁਦ ਗਲਤੀਆਂ ਕਰਦਾ। ਉਹ ਬੰਦੇ ਤਾਂ ਜਾਂ ਤਾਂ ਦੇਖੋ, ਜਿਹੜੀ ਸੁਸਾਇਟੀ ਹੈ ਜੁੜੀ ਹੋਈ ਹੈ, ਜਿਹਨੇ ਤੁਹਾਡੇ ਰਿਲੇਟਿਵਸ ਹੈ ਸਾਰੇ ਹੈ, ਉਹ ਤੁਹਾਡਾ ਕੋਈ ਮਦਦ ਤਾਂ ਕਰ ਨਹੀਂ ਸਕਦੇ, ਬਟ ਬੰਦਾ ਉਹਨਾਂ 'ਚ ਹੀ ਖਾਮੀਆਂ ਢੂੰਡਣੀਆਂ ਸ਼ੁਰੂ ਕਰ ਦਿੰਦਾ ਕਿ ਇਹਨੇ ਮੈਨੂੰ ਉਹ ਸਵਾਲ ਪੁੱਛਿਆ, ਉਹਦੇ ਕਰਕੇ ਐਂ ਤਾਂ ਨਹੀਂ ਪੁੱਛਿਆ, ਮਤਲਬ ਸਮਥਿੰਗ ਲਾਈਕ that. But ਚੱਕਣ ਵਾਲੇ ਵੀ ਸੁਸਾਇਟੀ 'ਚੋਂ ਨਿਕਲਦੇ ਨੇ। ਮੇਰਾ ਜਦ ਉਹ ਡਿਪਰੈਸ਼ਨ ਸੀ ਮੈਨੂੰ, ਮੈਂ 5-5 7-7 ਦਿਨ ਘਰੋਂ ਨਿਕਲਦਾ ਨਹੀਂ ਹੁੰਦਾ ਸੀ, ਈਵਨ ਕਿ ਮੈਂ 2-2 3-3 ਦਿਨ ਨਹਾਉਂਦਾ ਵੀ ਨਹੀਂ ਹੁੰਦਾ ਸੀ ਕਦੇ। ਅਤੇ ਉਸ ਵਕਤ ਦੋਸਤ ਕੁਛ ਐਸੇ ਪੋਜ਼ੀਟਿਵ ਆਏ ਜਿਨ੍ਹਾਂ ਨੇ ਮਿਲ ਕੇ ਮਤਲਬ ਮੈਨੂੰ ਮੋਟੀਵੇਟ ਕੀਤਾ ਕਿ ਜਾ ਬਾਹਰ, ਕੁਛ ਨਾ ਕੁਛ ਕਰ, ਘਰ ਨਾ ਬੈਠ, ਅਤੇ ਲਾਈਫ ਚੇਂਜ ਕੀਤੀ। ਅਤੇ ਬੰਦੇ ਦੇ ਆਪਣੇ ਅੰਦਰ ਖਾਮੀਆਂ ਹੁੰਦੀਆਂ, ਬੰਦਾ ਸੁਸਾਇਟੀ ਨੂੰ ਜਾਂ ਰਿਲੇਟਿਵਸ ਨੂੰ ਜਾਂ ਫਰੈਂਡਸ ਨੂੰ ਬਲੇਮ ਨਾ ਕਰੇ ਕਦੇ ਵੀ। ਅੱਜ ਵੀ ਉਹੀ ਚੀਜ਼ ਹੈ, ਕਿਉਂਕਿ ਮੇਰਾ ਮਾਈਂਡ ਪੋਜ਼ੀਟਿਵ ਵੱਲ ਹੈ ਅਤੇ ਮੈਨੂੰ ਕੋਈ ਚੀਜ਼ਾਂ ਬੁਰੀਆਂ ਲੱਗਦੀਆਂ ਨਹੀਂ ਹੈ। ਅੱਜ ਵੀ ਮੇਰੀ ਟਰੋਲਿੰਗ ਹੁੰਦੀ ਹੈ। ਇੱਕ ਮੇਰੀ ਜਿਹੜੀ ਆਪਣੀ ਪਿੱਛੇ ਇੱਕ ਨਾ ਮੈਂ ਈਦ 'ਤੇ ਵੀਡੀਓ ਕੀਤੀ ਸੀਗੀ ਲੈਸ ਪ੍ਰਿਵਿਲੇਜ ਬੱਚਿਆਂ ਨਾਲ, ਉਹ ਮੀਡੀਆ ਨੇ ਆਪਣੀ TRP ਲੈਣ ਨੂੰ ਉਹਦੇ ਉੱਪਰ ਕਰੋੜਪਤੀ ਲਿਖਤਾ, ਅਤੇ ਕੁਛ ਲੋਕਾਂ ਨੂੰ ਸਿਰਫ ਕਰੋੜਪਤੀ ਦਿਖਿਆ ਉਹਦੇ ਉੱਪਰ ਲਿਖਿਆ ਹੋਇਆ, ਹਾਲਾਂਕਿ ਉਹਨਾਂ ਨੇ ਗਲਤ ਲਿਖਿਆ ਸੀ ਮੀਡੀਆ ਨੇ, ਉਹਨਾਂ ਨੂੰ ਸਮਾਜ ਸੇਵੀ ਜਾਂ ਕੁਛ ਲਿਖਣਾ ਚਾਹੀਦਾ ਸੀਗਾ। ਬਟ ਸਾਰੀ ਦੁਨੀਆ ਨੇ ਉਹਨੂੰ ਪੋਜ਼ੀਟਿਵਲੀ ਲਿੱਤਾ ਕਿ ਇਹ ਬਹੁਤ ਅੱਛਾ ਮੈਸੇਜ ਦੇ ਰਿਹਾ ਕਿ ਤਿਉਹਾਰ ਜਿਹੜਾ ਹੈਗਾ ਲੈਸ ਪ੍ਰਿਵਿਲੇਜ ਨਾਲ ਜਾਂ ਤੁਹਾਡਾ ਬਰਥਡੇ ਜਿਹੜਾ ਹੈਗਾ ਲੈਸ ਪ੍ਰਿਵਿਲੇਜ ਦਾ ਮਨਾਉਣਾ ਚਾਹੀਦਾ। ਬਟ ਉਹ ਹੁਣ ਚੁੱਭਦੀ ਨਹੀਂ ਹੈ ਗੱਲ, ਕਿਉਂਕਿ ਤੁਹਾਡਾ ਦਿਲ ਸਾਫ਼ ਹੈ, ਤੁਸੀਂ ਸੁਣੀ, ਕਿ ਫੁਕਰੀ ਮਾਰਦਾ, ਇਹ ਕਰ, ਹਾਲਾਂਕਿ ਮੇਰੇ ਹੱਥ ਕੁਛ ਨਹੀਂ ਸੀਗਾ, ਬਟ ਸੁਣੀ ਸੁਣ ਕੇ ਇਗਨੋਰ ਮਾਰਿਆ, ਹੱਸ ਕੇ ਨਿਕਲ ਗਏ। ਸੋ ਪਹਿਲਾਂ ਜਦ ਤੁਸੀਂ ਨੈਗੇਟਿਵ ਹੁੰਦੇ ਸੀਗੇ, ਉਹ ਤੁਸੀਂ ਅਗਲੇ ਨੂੰ ਖਾਣ ਨੂੰ ਪੈਂਦੇ ਹੁੰਦੇ ਸੀ ਜਾ ਕੇ ਵੀ ਤੂੰ ਐਂ ਬੋਲਿਆ ਕਿਵੇਂ। So it all depends upon you.
ਅੱਛਾ, ਜਦੋਂ ਤੁਹਾਨੂੰ ਆਪਣਾ ਬੈਡ ਟਾਈਮ, ਜਿਹੜੇ ਬੈਡ ਫੇਜ਼ ਤੋਂ ਤੁਸੀਂ ਨਿਕਲੇ ਹੋ, ਕਦੇ ਯਾਦ ਆਉਂਦਾ ਤਾਂ ਕੀ ਫੀਲਿੰਗ ਆਉਂਦੀ? ਜਿਵੇਂ ਹੁਣ ਵੀ ਤੁਸੀਂ ਗੱਲ ਕੀਤੀ ਹੈ ਕਿ ਇੱਕ ਡਰ ਅਕਸਰ ਮਨ ਦੇ ਵਿੱਚ ਰਹਿੰਦਾ ਕਿ ਜੇ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਤਾਂ ਹੁਣ ਦੁਬਾਰਾ ਤੋਂ ਉਹ ਖੋਹ ਨਾ ਲਵੇ।
ਦੇਖੋ, ਡਰ ਤਾਂ ਹੈ। ਉਹੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਸੀਗਾ ਕਿ ਸਵੇਰੇ ਉੱਠਦੇ ਸਾਰ ਹੀ ਬੰਦਾ ਸ਼ੁਕਰਾਨਾ ਵਾਲਾ ਕਰਨਾ ਸ਼ੁਰੂ ਕਰ ਦਿੰਦਾ, ਬਟ ਉਹਦੇ ਨਾਲ ਨਾਲ ਜਿਹੜੀ ਮਾਈਂਡ ਦੀ ਪੋਜ਼ਿਟਿਵਿਟੀ ਹੈ ਨਾ, ਉਹਦੇ ਨਾਲ ਇੱਕ ਕੌਨਫੀਡੈਂਸ ਵੀ ਹੈ ਕਿ ਇੰਨਾ ਤਾਂ ਠੀਕ ਹੈ, ਹੁਣ ਇਸ ਤੋਂ ਉਸ ਅੱਗੇ ਦੀ ਜਿਹੜੀ ਹੈਗੀ ਮਿਹਨਤ ਚੱਲ ਰਹੀ ਹੈ। ਮਤਲਬ ਮੈਂ ਮਿਹਨਤ ਸਕਸੈਸਫੁਲ ਹੋਣ ਤੋਂ ਬਾਅਦ ਆਪਣੀ ਮਿਹਨਤ ਡਬਲ ਕਰਤੀ ਹੈ। ਹੁਣ ਮੈਂ ਪਿਛਲੇ ਮੇਰੇ ਖਿਆਲ 10 ਦਿਨ ਹੋ ਗਏ ਆ, ਮੈਂ ਘਰ ਨਹੀਂ ਟਿਕਿਆ। ਮੈਂ ਕਦੇ ਦਿੱਲੀ ਆ, ਕਦੇ ਮੈਂ ਕਿਤੇ ਆ, ਕਦੇ ਕਿਤੇ ਆ। ਅੱਜ ਮੈਂ ਜਲੰਧਰ ਬੈਠਾ ਤੁਹਾਡੇ ਕੋਲ। So you keep on putting your efforts and 100% God will give you something back.
ਤਾਂ ਕਿਵੇਂ ਦਾ ਮਤਲਬ ਰਹਿੰਦਾ ਤੁਹਾਡਾ ਰੂਟੀਨ, ਕਿਵੇਂ ਦਾ ਰਹਿੰਦਾ? ਜਿਵੇਂ ਤੁਸੀਂ ਦੱਸਿਆ ਤੁਹਾਡੀ ਏਜ 52 ਹੈ, ਤੁਸੀਂ ਲੱਗਦੇ ਨਹੀਂ ਸਭ 54, ਸੌਰੀ, 54 ਤੁਹਾਡੀ ਏਜ ਹੈ, ਤੁਸੀਂ ਲੱਗਦੇ ਨਹੀਂ 54 ਦੇ।
54, 54, sorry.
ਮੇਨਟੇਨ ਆਪਣੇ ਆਪ ਨੂੰ ਕਿਵੇਂ ਕੀਤਾ? ਤੁਹਾਡੀ ਫਿਟਨੈਸ ਦਾ, ਫੇਸ ਤੇ ਗਲੋ ਜਿਹੜਾ ਹੈ, ਇਹ ਕੀ ਰਾਜ਼ ਕੀ ਹੈ ਇਹਨਾਂ ਚੀਜ਼ਾਂ ਦਾ?
ਇਹ ਸਭ ਕੁਝ ਸਟਾਰਟ ਹੋਇਆ ਸੀ ਜੀ ਪੈਂਡੈਮਿਕ 'ਚ। ਪੈਂਡੈਮਿਕ ਜਦ ਆਇਆ ਤਾਂ ਹਰ ਬੰਦੇ ਨੇ ਆਪਣੇ ਘਰ 'ਚ ਨਾ ਆਪਣੀ ਹੈਲਥ ਦੇ ਉੱਪਰ ਧਿਆਨ ਦੇਣਾ ਸ਼ੁਰੂ ਕੀਤਾ। ਆਪਾਂ ਜੰਪਿੰਗ ਕਰਦੇ ਸੀ ਘਰੇ, ਅੱਧਾ ਘੰਟਾ ਐਕਸਰਸਾਈਜ਼ ਕਰ ਲਈ, ਕੋਈ ਐਪਸ ਡਾਊਨਲੋਡ ਕਰ ਲਈਆਂ ਸੀਗੀਆਂ, ਉਹਨੂੰ ਪੇ ਕਰਕੇ ਉੱਥੋਂ ਸਿੱਖਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਦੁਨੀਆ ਨੇ ਉਹ ਸ਼ੌਕ ਉਤਰ ਗਿਆ ਆਪਣੀ ਆਪਣੀ ਲਾਈਫ 'ਚ ਤੇ ਮੇਰੇ ਦਿਮਾਗ 'ਚ ਉਹ ਕੀੜਾ ਫਸ ਗਿਆ ਕਿ ਹੁਣ ਮੈਂ ਹੈਲਥ ਵੱਲ ਜਾਣਾ ਹੈ। ਤੇ then I started gymming, then I started running. Running ਤਾਂ ਇੱਕਦਮ ਨਹੀਂ ਕੀਤੀ ਗਈ, ਲੇਕਿਨ ਹੌਲੀ ਹੌਲੀ ਪਹਿਲਾਂ ਵਾਕ ਕੀਤੀ, ਫਿਰ ਰਨਿੰਗ ਤੇ ਆਏ, ਸਟਰੈਂਥ ਬਣਾ ਕੇ ਆਪਣੀ ਬਾਡੀ ਦੀ। ਉਹਦੇ ਨਾਲ ਕੀ ਹੋਇਆ, ਇੱਕ ਤੁਹਾਡੇ ਮਾਈਂਡ ਤਾਂ ਫਰੈਸ਼ ਹੁੰਦਾ ਹੀ ਹੁੰਦਾ ਤੇ ਪਲੱਸ ਤੁਹਾਡੇ ਫੇਸ ਤੇ ਗਲੋ ਆਉਂਦਾ ਇੱਕ। So that glow took me to posting my pics here and there, which I told you, on the Twitter I posted and I got that. So modeling ਦੀ ਚੀਜ਼ ਆ ਗਈ ਵਿੱਚ। ਬਟ ਸਭ ਤੋਂ ਵੱਡੀ ਚੇਂਜ ਜਿਹੜੀ ਮੇਰੀ ਹੋਈ ਹੈ ਵਰਕਆਊਟ ਕਰਨ ਨਾਲ, ਸਭ ਕੁਝ ਮੇਰਾ ਮਾਈਂਡ ਰਿਫਰੈਸ਼ ਹੋ ਕੇ I'm out of negative thoughts and into positivity. Because of that, I was telling you that I resolved a 42 years old legal case. ਸਾਡੀ ਕੋਈ ਕਮਰਸ਼ੀਅਲ ਲੈਂਡ ਹੈ ਪਟਿਆਲੇ, ਉਹ ਜਿਹੜੀ ਕਿ ਸੋਲਵ ਨਹੀਂ ਹੋ ਰਹੀ ਸੀ। ਵਰਕਆਊਟ ਕਰਨ ਨਾਲ ਮੇਰਾ ਮਾਈਂਡ ਰਿਫਰੈਸ਼ ਹੋਇਆ, ਮਤਲਬ ਇੱਕ ਤਰ੍ਹਾਂ ਨਾਲ ਮੈਂ ਪੋਜ਼ਿਟਿਵ ਹੋਇਆ ਤੇ ਮੈਂ ਉਹ ਸੋਲਵ ਕਰਕੇ ਹੁਣ ਮੈਂ ਉੱਥੇ ਲਗਜ਼ਰੀ ਹਾਈ ਸਟਰੀਟ ਖਾਨ ਮਾਰਕੀਟ ਦੇ ਨਾਮ ਤੇ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਉਹਦੇ ਨਕਸ਼ੇ ਨੁਕਸ਼ੇ ਪਾਸ ਕਰਾਉਣੇ ਆ, ਸਭ ਕੁਝ ਕਰਾਉਣਾ। So this whole thing depends upon your mind, and to keep your mind positive, you need to work out. So that's my message.
ਤਾਂ ਅੱਜ ਕੱਲ੍ਹ ਦੇ ਯੰਗਸਟਰਸ ਦੀ ਜੇ ਗੱਲ ਕਰੀਏ ਤਾਂ ਮਿਹਨਤ ਨਹੀਂ ਕਰਨਾ ਚਾਹੁੰਦੇ, ਸ਼ਾਰਟਕਟਸ ਲੱਭਦੇ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ? ਦੇਖਦੇ ਹੀ ਹੋ ਤੁਸੀਂ ਕਿ ਮਾਡਲਿੰਗ ਦੇ ਵਿੱਚ ਜਾਂ ਹਰ ਇੱਕ ਫੀਲਡ ਦੇ ਵਿੱਚ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਮਤਲਬ ਕੰਮ ਨਹੀਂ ਕਰਨਾ ਚਾਹੁੰਦੇ, ਬਸ ਸ਼ਾਰਟਕਟ ਲੱਭਦੇ ਨੇ। ਕਿਵੇਂ ਦੇਖਦੇ ਹੋ ਇਹਨੂੰ ਤੁਸੀਂ?
ਇਹ ਥੋੜੀ ਜਿਹੀ ਐਕਚੁਅਲੀ ਜਿਹੜੀ ਆਪਣੀ ਮੋਬਾਈਲ ਫੈਕਟਰ ਆਇਆ ਨਾ ਵਿੱਚ, ਹੁਣ ਸਾਡੇ ਵਾਲੀ ਜਨਰੇਸ਼ਨ ਤਾਂ ਮੋਬਾਈਲ ਨਹੀਂ ਹੁੰਦੇ ਸੀਗੇ, ਅਸੀਂ ਤਾਂ ਭੱਜਦੇ ਵੀ, ਖੇਲਦੇ ਵੀ, ਮਿੱਟੀਆਂ 'ਚ ਵੀ ਖੇਲਦੇ ਹਾਂ। ਅੱਜ ਕੱਲ੍ਹ ਕਿਹੜੇ ਬੱਚੇ ਮਿੱਟੀਆਂ 'ਚ ਖੇਲਦੇ ਨੇ? ਸਾਰਾ ਦਿਨ ਮੋਬਾਈਲਾਂ 'ਤੇ ਬੈਠੇ ਰਹਿੰਦੇ ਨੇ, ਲੈਥਾਰਜਿਕ ਬਣੇ ਹੋਏ ਨੇ। ਜਿੰਮ ਵੀ ਜਾਣਾ ਹੈ ਤਾਂ ਉੱਥੇ ਜਾ ਕੇ ਉਹ ਜਿਹੜੀਆਂ ਉਹ ਚੀਜ਼ਾਂ ਐਕਸਟਰਾ ਲੈਂਦੇ ਨੇ ਆਪਣੀ ਬਾਡੀ ਬਣਾਉਣ ਨੂੰ, ਜਿਹੜੀਆਂ ਕਿ ਫੇਰ ਗਲਤ ਹੈਗੀਆਂ, ਉਹ ਵਾਲਿਆਂ 'ਚ ਪੈ ਕੇ ਇੰਸਟੈਂਟ ਬਾਡੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਵੀ ਗਲਤ ਹੈ। ਹੁਣ ਇੰਸਟੈਂਟ ਬਾਡੀ ਬਣਾਉਣ ਦੇ ਚੱਕਰ 'ਚ ਆਪਣੀ ਹੈਲਥ ਨਾਲ ਖੇਲਦੇ ਨੇ, that's also wrong. Do natural, do the organic thing, whatever it is, don't do all this.
Adnan ਜੀ, ਹੁਣ ਤੱਕ ਕਿੰਨੇ ਕੁ ਸ਼ੋਅ ਜਿਹੜੇ ਤੁਸੀਂ ਕਰ ਚੁੱਕੇ ਹੋ ਔਰ ਮਾਡਲਿੰਗ ਦੇ ਵਿੱਚ ਆਉਣਾ ਤੁਹਾਡਾ ਕਿਵੇਂ ਹੋਇਆ? ਮਾਡਲਿੰਗ 'ਚ ਆਉਣਾ ਤੁਹਾਡੀ ਖੁਦ ਦੀ ਖੁਆਇਸ਼ ਸੀਗੀ ਜਾਂ ਤੁਹਾਨੂੰ ਟਾਈਮ ਜਾਂ Social Media ਹੀ ਲੈ ਕੇ ਆ ਗਿਆ?
ਮੈਨੂੰ ਤਾਂ ਰੱਬ ਲੈ ਕੇ ਆ ਗਿਆ ਜੀ, ਮੇਰੀ ਕੋਈ ਖੁਆਇਸ਼ ਨਹੀਂ ਸੀਗੀ। ਆਪਣੇ ਆਪ ਹੀ ਰਸਤੇ ਖੁੱਲਦੇ ਗਏ, ਆਪਣੇ ਆਪ ਹੀ ਰਸਤੇ ਖੁੱਲਦੇ ਗਏ, ਮੈਂ ਆ ਗਿਆ। ਮੇਰੀ ਕੋਈ ਖੁਆਇਸ਼ ਨਹੀਂ ਸੀ। ਹੁਣ ਜਦ ਆ ਗਿਆ ਮੈਂ, ਆਮ ਇੰਜੋਇੰਗ my life. ਅਤੇ ਫੈਸ਼ਨ ਸ਼ੋਅ ਤੱਕ ਬਹੁਤ ਕਰ ਲਏ, ਬਸ ਫੈਸ਼ਨ ਸ਼ੋਅ ਤਾਂ ਮਤਲਬ ਹਰ ਜਗ੍ਹਾ, ਮਤਲਬ 15-20 ਫੈਸ਼ਨ ਸ਼ੋਅ ਤਾਂ ਹੋ ਚੁੱਕੇ ਨੇ, ਉਹ ਵੀ premium, and that too only as a show stopper, not as a normal model. ਅਤੇ ਹੁਣ ਜਿਹੜੀ ਹੈਗੀ ਨੈਕਸਟ ਮੀਟਿੰਗਸ ਚੱਲ ਰਹੀਆਂ, ਦੇਖਦੇ ਹਾਂ ਕਿਤੇ ਮੂਵੀ ਜਾਂ ਕੋਈ music video, something like that ਦੇਖ ਰਹੇ ਹਾਂ। ਕਾਫੀ ਮੀਟਿੰਗਸ ਹੋ ਚੁੱਕੀਆਂ ਅਤੇ ਉਹਦੇ ਮੈਨੂੰ ਇੱਕ ਗੜਬੜ ਲੱਗ ਰਹੀ ਹੈ। ਮੇਰੀ ਕੱਲ੍ਹ ਇੱਕ ਮੀਟਿੰਗ ਸੀਗੀ ਦਿੱਲੀ 'ਤੇ, ਉਹ ਕਹਿੰਦੇ ਆਪਣਾ ਸਰ ਤੁਹਾਨੂੰ ਨਾ ਤੁਹਾਡਾ ਫੇਸ ਨੈਗੇਟਿਵ ਰੋਲ 'ਤੇ ਸੂਟ ਕਰਦਾ। ਮੈਂ ਹੱਥ ਜੋੜੇ, ਮੈਂ ਕਿਹਾ ਯਾਰ ਪਲੀਜ਼, ਮੈਂ ਜ਼ਿੰਦਗੀ 'ਚ ਪਹਿਲੇ ਬਹੁਤ ਪਾਪ ਕਰ ਲਏ ਨੇ, ਹੁਣ ਮੇਰੇ ਤੋਂ ਨੈਗੇਟਿਵਿਟੀ ਨਾ ਫੈਲਾਓ। ਕਹਿੰਦੇ ਨਹੀਂ। Then I told them, I said ਤੁਸੀਂ ਐਂ ਕਰੋ, ਇੱਕ ਗਾਣਾ ਬਣਾਓ ਜਿਹਦੇ 'ਚ ਪਹਿਲਾਂ ਮੈਨੂੰ ਨੈਗੇਟਿਵ ਕਰੈਕਟਰ ਦਿਖਾ ਦਿਓ, ਮੈਨੂੰ ਕੋਈ ਡਰੱਗ ਡੀਲਰ ਦਿਖਾ ਦਿਓ ਅਤੇ ਐਂਡ 'ਚ ਆ ਕੇ ਮੈਨੂੰ ਉਹ ਪੁਲਿਸ ਵਾਲਾ ਬਣਾ ਦਿਓ ਕਿ ਮੈਂ ਪੁਲਿਸ ਵਾਲੇ ਭੇਸ ਸੀਗਾ। ਮੈਂ ਕਿਹਾ ਉਹ ਸਮਥਿੰਗ ਪੋਜ਼ੀਟਿਵ ਤਾਂ ਮੈਸੇਜ ਆਊਗਾ ਕਿ ਮੇਰੀ ਪੋਜ਼ੀਟਿਵ ਹੋਈ। ਬਟ ਦੇਖਦੇ ਹਾਂ ਕੀ ਹੁੰਦਾ। I mean, it's not in my hand. ਜਿਨ੍ਹਾਂ ਨੇ ਆਪਣਾ ਕੰਮ ਕਰਾਉਣਾ ਹੈ, so we have to surrender yourself to ourselves to them.
ਅੱਛਾ, ਕੋਈ ਵੀ ਕੰਮ ਕਰਦੇ ਹਾਂ ਵੀ ਫੈਮਿਲੀ ਦੀ ਸਪੋਰਟ, ਆਪਣਿਆਂ ਦੀ ਸਪੋਰਟ ਜਿਹੜੀ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਚਾਹੇ ਤੁਸੀਂ ਬੈਡ ਫੇਸ ਦੇ ਵਿੱਚ ਰਹੇ ਹੋ, ਚਾਹੇ ਤੁਸੀਂ ਅੱਜ ਚੰਗੇ ਪਾਸੇ ਨੂੰ ਤੁਰੇ ਹੋਏ ਹੋ ਨਾ, ਤੁਹਾਡੀ ਫੈਮਿਲੀ ਦੀ ਸਪੋਰਟ ਕਿਹੋ ਜਿਹੀ ਰਹੀ? ਮਤਲਬ ਲਾਈਕ ਤੁਹਾਡੇ ਲਾਈਫ ਪਾਰਟਨਰ ਸਭ ਤੋਂ ਜ਼ਿਆਦਾ, ਮਤਲਬ ਮਾਤਾ ਪਿਤਾ ਦੀ ਤਾਂ ਰਹਿੰਦੀ ਰਹਿੰਦੀ ਹੈ ਸਪੋਰਟ, ਲਾਈਫ ਪਾਰਟਨਰ ਦੀ ਸਪੋਰਟ ਵੀ ਬੜੀ ਜ਼ਰੂਰੀ ਹੁੰਦੀ ਹੈ, ਉਹ ਕਿਵੇਂ ਦਾ ਰਿਹਾ ਸਭ?
ਨਹੀਂ, ਉਹਨਾਂ ਦੀ ਹਮੇਸ਼ਾ ਤੋਂ ਸਪੋਰਟ ਰਹੀ ਹੈ ਅਤੇ ਇਸ ਵਕਤ ਜਿਹੜੀ ਉਹਨਾਂ ਦੀ ਉਹ ਸ਼ੌਕ 'ਚ ਨੇ। ਆਹ ਜਿਹੜੀ ਮੇਰੀ ਟਰਾਂਸਫਰਮੇਸ਼ਨ ਹੋਈ ਹੈ ਤਾਂ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਹੋ ਕੀ ਗਿਆ ਇਹਦੇ ਨਾਲ। ਬਟ ਉਸ ਤੋਂ ਪਹਿਲਾਂ ਜਿਹੜੀ ਡਾਊਨਫਾਲ 'ਚ ਹਮੇਸ਼ਾ ਤੋਂ, ਮਤਲਬ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ ਕਿ ਜਦ ਬੈਡ ਟਾਈਮ ਸੀਗਾ, ਫੰਡਸ ਦੀ ਸ਼ਾਰਟੇਜ ਸੀ, ਸਾਡਾ ਕਿਚਨ ਟੁੱਟ ਗਿਆ, ਉਹਦੀ ਸ਼ੈਲਫਾਂ ਸ਼ਲਫਾਂ ਟੁੱਟ ਗਈਆਂ ਸੀ ਅਤੇ ਇੱਕ ਸਾਲ ਸਾਡੇ ਚੁੱਲ੍ਹਾ, ਰੋਟੀ ਜਿਹੜੀ ਹੈ ਉਹ ਫਰਸ਼ 'ਤੇ ਬਣਦੀ ਰਹੀ ਹੈ ਉਹ ਤੋਂ ਲੈ ਕੇ। ਉਹ ਉਸ ਵਕਤ ਵੀ ਉਹਨਾਂ ਨੇ ਸਾਥ ਦਿੱਤਾ। So I mean, every time she supported me.
ਤੇ ਫਿਰ ਹੁਣ ਜੇਕਰ ਕਰੀਅਰ ਦੀ ਗੱਲ ਕਰੀਏ ਤਾਂ ਅੱਗੇ ਫਿਊਚਰ ਪਲਾਨਸ ਤੁਹਾਡੇ ਕੀ ਨੇ? ਕੀ ਕਰਨਾ ਚਾਹੁੰਦੇ ਹੋ? ਮੂਵੀਜ਼ ਲਈ ਕੰਮ ਕਰਨਾ ਚਾਹੁੰਦੇ ਹੋ ਜਾਂ ਮਾਡਲਿੰਗ ਦੇ ਵਿੱਚ ਹੀ ਮਤਲਬ ਤੁਸੀਂ ਆਪਣਾ ਨਾਮ ਬਣਾਓਗੇ ਅੱਗੇ?
ਦੇਖੋ, ਮਾਡਲਿੰਗ ਦਾ ਬੇਸ ਹੈ ਹੁਣ। ਜੋ ਵੀ ਕੰਮ ਕਰਦਾ ਬੰਦਾ, ਜਿਹੜਾ ਉਹਦਾ ਬੇਸ ਹੁੰਦਾ, ਉਹਦਾ ਕਦੇ ਛੱਡਣਾ ਨਹੀਂ ਚਾਹੀਦਾ।
ਬਿਲਕੁਲ।
ਤੇ ਹਰ ਮਹੀਨੇ 2 ਮਹੀਨੇ ਜੋ ਵੀ ਮਾਡਲਿੰਗ ਦਾ ਜਿੰਨੇ ਵੀ ਸ਼ੋਜ਼ ਮੈਂ ਹੈ ਕਰਦਾ ਰਹੂੰਗਾ। ਲੇਕਿਨ ਇਹ ਹੈ ਵੀ ਉਹਦੇ ਨਾਲ ਨਾਲ ਜੇ ਆਪਾਂ ਨੂੰ ਕੁਝ ਮਿਊਜ਼ਿਕ ਵੀਡੀਓਜ਼ ਔਰ ਜਾਂ ਮੂਵੀਜ਼ 'ਚ ਆਉਣਾ ਤਾਂ ਉਹ ਇੱਕ ਐਡੀਸ਼ਨ ਹੋ ਗਿਆ। ਬਟ ਮਾਡਲਿੰਗ ਜਿਹੜੇ ਬੰਦਾ ਜਿੱਥੋਂ ਬਣਿਆ ਉਹ ਕਦੇ ਬੇਸ ਨਾ ਛੱਡੇ, ਕਿਉਂਕਿ ਜੇ ਉਹ ਛੱਡਤਾ, ਉਧਰੋਂ ਕੁਝ ਹੋ ਗਿਆ ਤੇ ਵਾਪਸ ਤੁਸੀਂ ਕਿਤੇ ਤੇ ਨਹੀਂ ਰਹੋਗੇ।
ਆਪਣਾ ਲੁੱਕ ਇਹੋ ਜਿਹਾ ਬਣਾਉਣ ਲਈ, ਕ੍ਰੀਏਟ ਕਰਨ ਦੇ ਲਈ ਕਿਸੇ ਨੂੰ ਫੋਲੋ ਕੀਤਾ ਸੀ ਜਾਂ ਆਪ ਹੀ ਇਮੇਜਿਨ ਕੀਤਾ ਕਿ ਨਹੀਂ, ਕੁਛ ਇਸ ਤਰੀਕੇ ਦੇ ਨਾਲ?
ਨਹੀਂ ਤਾਂ ਸੌਟ ਮੈਂ ਨਾ ਦਿੱਲੀ ਨਿਊ ਫਰੈਂਡਸ ਕਾਲੋਨੀ 'ਚ ਨਾ ਲੁੱਕਸ ਹੈਗਾ, ਉੱਥੇ ਮੈਂ ਜਾਂਦਾ ਹੁੰਦਾ ਸੀ ਆਪਣੇ ਵਾਲ ਡਾਈ ਕਰਾਉਣ ਤੇ ਮੇਰੇ ਨਾ ਫਰੈਂਚ ਬੀਅਰਡ ਹੁੰਦੀ ਸੀ। ਉੱਥੇ ਇੱਕ ਸਟਾਈਲਿਸਟ ਹੈ ਆਲਮ, ਉਹਨੇ ਮੈਨੂੰ ਸੁਜੈਸਟ ਕੀਤਾ ਸੀ, ਕਹਿੰਦਾ, "Sir, salt and pepper look ਬਹੁਤ ਚੱਲ ਰਹੀ ਹੈ, ਰੱਖ ਲਓ।" ਤੇ ਮੈਂ ਕਿਹਾ, ਰਹਿਣ ਦੇ ਯਾਰ, ਘਰੋਂ ਛਿੱਤਰ ਪਵਾਏਗਾ। ਉਹੀ ਗੱਲ ਹੋਈ, ਜਦ ਮੈਂ ਰੱਖੀ ਤਾਂ ਹਰ ਪਾਸਿਓਂ ਤੂੰ ਬੁੱਢਾ ਲੱਗਣ ਲੱਗ ਗਿਆ, ਬੁੱਢਾ ਲੱਗਣ ਲੱਗ ਗਿਆ। ਮੇਰੇ ਮਾਮਾ ਜੀ ਹੋਣੀ, ਇਹਨਾਂ ਨੇ ਮੇਰੇ ਮਦਰ ਕੋਲ ਆਉਣਾ ਹੋਵੇ ਤਾਂ ਸਾਤੋਂ ਵੀ ਬੁੱਢਾ ਲੱਗਦਾ। ਫਿਰ ਇੱਕ ਦਿਮਾਗ 'ਚ ਆਇਆ ਕਿ ਯਾਰ, ਮੈਂ ਆਪਣੀ ਮਨ ਨਾਲ ਜੀਣਾ ਹੈ ਤੇ ਮੈਂ ਜੇ ਮੈਨੂੰ ਚੰਗਾ ਲੱਗ ਰਿਹਾ ਤਾਂ ਲੋਕ ਕੀ ਕਹਿਣਗੇ ਵਾਲਾ ਚੱਕਰ ਛੱਡ ਦਿਓ। Actually, this is the thing which happened with me even in when I started pursuing my modeling thing. ਮੈਂ ਕਿਹਾ ਯਾਰ, ਜਦੋਂ ਲੋਕਾਂ ਨੇ ਮਜ਼ਾਕ ਉਡਾਇਆ, ਮੈਂ ਕਿਹਾ ਯਾਰ, ਇਹੀ ਤੇ ਕਰਾ ਕੇ ਖੜ ਕੇ ਲੋਕ ਕੀ ਕਹਿਣਗੇ ਕਰਕੇ ਮੈਂ ਆਪਣਾ ਪੈਸ਼ਨ ਨਹੀਂ ਹੁਣ ਖਤਮ ਕਰਨਾ। ਜੇ ਮੈਨੂੰ ਇੱਧਰ ਜਾਣਾ, ਮੈਂ ਫੋਟੋਆਂ ਪਾਉਣ ਲੱਗ ਗਿਆ, ਮੈਂ ਇੱਕ ਐਡ ਸ਼ੂਟ ਮਿਲ ਗਿਆ ਸੀ ਉਹਦੇ ਨਾਲ, ਉਸ ਤੋਂ ਬਾਅਦ ਪਾਉਣ ਲੱਗ ਗਿਆ ਤੇ ਮੈਂ ਕਿਹਾ ਮੈਂ ਰੁਕਣਾ ਨਹੀਂ ਹੈ। ਤੇ ਮੇਰੇ ਖਿਆਲ ਸਭ ਲਈ ਲੈਸਨ ਹੈ, ਲੋਕ ਕੀ ਕਹਿਣਗੇ ਵਾਲਾ ਚੀਜ਼ ਛੱਡ ਦਿਓ, ਜੋ ਤੁਹਾਡੇ ਮਨ ਚ ਆਉਂਦਾ ਆਪਣੀ ਜ਼ਿੰਦਗੀ ਜਿਓ ਔਰ ਖੁੱਲ੍ਹ ਕੇ ਜਿਓ।
ਅੱਛਾ, ਮਾਡਲਿੰਗ, ਫਿਲਮ ਇੰਡਸਟਰੀ ਦੀ ਗੱਲ ਕਰੀਏ ਤਾਂ ਇਹਦੇ ਬਾਰੇ ਬੜੇ ਨੈਗੇਟਿਵ ਰਿਵਿਊ ਵੀ ਨੇ ਲੋਕਾਂ ਦੇ, ਕਹਿੰਦੇ ਵੀ ਬॉयਜ਼ ਆਰ, ਮਤਲਬ ਮੈਨਸ are not safe, ਕੁਛ ਇੱਦਾਂ ਦਾ ਵੀ ਇਹ ਵਰਡ ਜਿਹੜੇ ਸਾਨੂੰ ਸੁਣਨ ਨੂੰ ਮਿਲਦੇ ਆ। ਕਿੰਨੀ ਕੁ ਸੱਚਾਈ ਹੈ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਤੁਸੀਂ?
It all depends upon a person to person. ਹਾਂ, ਇਹ ਵੀ ਮੈਂਨੇ ਵੀ ਸੁਣਿਆ ਇਹ ਵਾਲੀਆਂ ਗੱਲਾਂ, ਬਟ ਮੈਂ ਕਦੇ ਫੇਸ ਨਹੀਂ ਕੀਤਾ। ਬਟ ਇਹ ਇੰਡੀਵਿਜੂਅਲ ਤੇ ਡਿਪੈਂਡ ਹੈ। ਅਗਰ ਉਹਨੇ ਇੰਡੀਵਿਜੂਅਲ ਨੇ ਸ਼ਾਰਟਕਟ ਮਾਰਨਾ ਹੈ ਇਸ ਰਸਤੇ ਤੋਂ ਫੇਮ, ਸਕਸੈਸ ਲੈਣ ਨੂੰ ਜਾਂ ਕਿਸੇ ਸ਼ੋਅ 'ਚ ਐਂਟਰ ਕਰਨ ਨੂੰ, ਉਹ ਫਿਰ ਉਹ ਕੁਛ ਦੇਰ ਦਾ ਰਹਿ ਗਿਆ। ਉਹਨੇ ਦੋ ਚਾਰ ਸ਼ੋਜ਼ ਹੀ ਕਰੂਗਾ, ਉਸ ਤੋਂ ਬਾਅਦ ਨਹੀਂ ਕਰੇਗਾ ਉਹ। ਜੇ ਬੰਦਾ ਆਪਣੀ ਮਿਹਨਤ, ਤੁਸੀਂ ਪਹਿਲਾਂ ਤਾਂ ਮਾਡਲਿੰਗ 'ਚ ਆਏ ਕਿਉਂ ਹੋ, ਤੁਸੀਂ ਸ਼ੀਸ਼ਾ ਦੇਖ ਕੇ ਆਓ। ਮੈਂ ਤਾਂ ਹਰ ਇੱਕ ਨਵੇਂ ਮਾਡਲ ਨੂੰ ਵੀ ਇਹੀ ਕਹਿਣਾ। ਪਿੱਛੇ ਮੈਂ ਇੱਕ ਪੇਜੈਂਟ ਸੀਗਾ ਐਜ਼ ਏ ਜਿਊਰੀ, ਉੱਥੇ ਮੈਨੂੰ ਸ਼ਕਲਾਂ ਦਿਖੀਆਂ ਐਸੀਆਂ ਐਸੀਆਂ ਤੇ ਮੈਨੂੰ ਲਿਟਰਲੀ ਮੇਰਾ ਮੂਡ ਕਰ ਰਿਹਾ ਸੀ ਉਹਨਾਂ ਨੂੰ ਜਾ ਕੇ ਕਹਾਂ ਕਿ ਯਾਰ, ਤੁਸੀਂ ਘਰੋਂ ਸ਼ੀਸ਼ਾ ਦੇਖ ਕੇ ਆਏ ਸੀ? ਸਭ ਤੋਂ ਪਹਿਲਾਂ ਲੁੱਕਸ ਹੁੰਦੀਆਂ ਨਾ ਤੁਹਾਡੀਆਂ ਤੇ ਤੁਹਾਡਾ ਐਟੀਟਿਊਡ, ਤੁਹਾਡੀ ਪਰਸਨੈਲਿਟੀ, ਤੁਹਾਡੇ ਜੋ ਸਵੈਗ ਹੈ ਕਿ ਨਹੀਂ ਹੈ।
ਬਿਲਕੁਲ।
ਤੇ ਉਹ ਜੇ ਨਹੀਂ ਹੈ ਤਾਂ don't waste your time and then don't indulge in all these things to come here.
ਵੈਸੇ ਇੱਦਾਂ ਹੈ ਕਿ ਮਤਲਬ ਜਦੋਂ ਇਸ ਲਾਈਨ ਦੇ ਵਿੱਚ ਬੰਦਾ ਪੈਂਦਾ ਤਾਂ ਸ਼ੋਅ ਆਫ ਵੀ ਕਹਿੰਦੇ ਬਹੁਤ ਜ਼ਿਆਦਾ ਕਰਨਾ ਪੈਂਦਾ, ਤੇ ਸ਼ੋਅ ਆਫ ਕਰਨ ਦੇ ਲਈ ਕੁਛ ਲਾਈਫ 'ਚ ਚੇਂਜਸ ਲਿਆਂਦੇ ਤੁਸੀਂ?
ਨਹੀਂ, ਇਹ ਸ਼ੋਅ ਆਫ ਨਹੀਂ ਕਰਨਾ ਪੈਂਦਾ। ਇਹ ਸ਼ੋਅ ਆਫ ਕੰਮ ਲੈਣ ਨੂੰ, ਫੋਟੋ ਜਿਹੜੀ ਰੋਜ਼ ਪਾਣੀ ਹੈ ਨਾ, ਉਹਨੂੰ ਘਰ ਬੈਠਾ ਬੰਦਾ ਜਦ ਮੋਬਾਈਲ ਤੇ ਦੇਖਦਾ ਤਾਂ ਉਹਨੂੰ ਸ਼ੋਅ ਆਫ ਕਹਿੰਦਾ। ਮੈਂ ਇੱਕ ਪੋਸਟ ਪਾਈ ਸੀ ਆਪਣੇ ਆਪਣੀ ਫੈਮਿਲੀ ਐਂਡ ਫਰੈਂਡਸ ਨੂੰ ਜਦ ਮੈਂ ਇਹ ਫੋਟੋਆਂ ਪਾ ਰਿਹਾ ਸੀਗਾ, ਜਦ ਮੈंने ਕਮੈਂਟ ਸੁਣਨੇ ਲੋਕਾਂ ਦੇ, ਯਾਰ ਕੀ ਹੈ ਫਲਾਂ, ਮੈਂ ਕਿਹਾ ਵੀ ਇਹ ਫੋਟੋਆਂ ਤੁਹਾਡੇ ਖਾਤਰ ਨਹੀਂ ਹੈਗੀਆਂ। ਤੁਸੀਂ ਮੇਰੇ ਖਿਆਲ 50 ਕੁ ਫੋਲੋ ਕਰਦੇ ਹੋਏ ਮੈਨੂੰ, 50 ਜਾਂ 100 ਹੋਵੋਗੇ ਮੇਰੇ ਰਿਲੇਟਿਵ ਜਾਂ ਫਰੈਂਡਸ। ਇਹ ਫੋਟੋ ਤੁਹਾਡੇ ਖਾਤਰ ਨਹੀਂ, ਇਹ ਕਾਸਟਿੰਗ ਡਾਇਰੈਕਟਰਸ ਲਈ ਹੈ ਜਾਂ ਫੈਸ਼ਨ ਸ਼ੋਅ ਦੇ ਫੈਸ਼ਨ ਡਿਜ਼ਾਈਨਰਸ ਲਈ ਹੈ। ਸੋ ਪਲੀਜ਼ ਮੈਨੂੰ ਸ਼ੋਅ ਆਫ ਨਾ ਕਹੋ, ਮੈਨੂੰ ਫਲਾਨੀ ਨਾ ਕਹੋ, ਇਹ ਮੈंने ਆਪਣਾ ਕੰਮ ਲੈਣ ਨੂੰ ਮੈਂ ਫੋਟੋਆਂ ਪਾਣੀਆਂ। ਸੋ I think ਉਹ ਆਪਣੀ ਆਪਣੀ ਸੋਚ ਹੈ ਜਿਹੜੀ ਉੱਧਰੋਂ ਆਉਂਦੀ ਹੈ।
ਅੱਛਾ, ਇੱਕ ਸਮਾਂ ਸੀ ਜਦੋਂ ਤੁਸੀਂ ਬਹੁਤ ਕੁਝ ਗਵਾ ਲਿਆ, ਤਿੰਨ ਘਰ ਲਏ, ਘਰ ਵਿਕ ਗਿਆ, ਜਿਵੇਂ ਤੁਸੀਂ ਦੱਸਿਆ ਕਿਚਨ ਤੱਕ ਟੁੱਟ ਗਈ ਸੀ, ਗੱਡੀਆਂ ਵਿਕ ਗਈਆਂ। ਜਦੋਂ ਹੁਣ ਸਾਰਾ ਕੁਝ ਸੈਟਲ ਹੋਇਆ, ਗੱਡੀਆਂ ਲਿੱਤੀਆਂ ਆਪਣੀਆਂ ਬ੍ਰਾਂਡਡ, ਮਤਲਬ ਆਪਣੇ ਆਪ ਨੂੰ ਬ੍ਰਾਂਡ ਤੁਸੀਂ ਬਣਾਇਆ, ਤਾਂ ਹੁਣ ਕਿਵੇਂ ਫੀਲ ਹੁੰਦਾ ਹੈ, ਕਿਹੋ ਜਿਹੀ ਫੀਲਿੰਗ ਹੈ ਹੁਣ?
ਮੈਂ ਤਾਂ ਦੁਬਾਰਾ ਦੁਬਾਰਾ ਇੱਕੋ ਗੱਲ ਕਹਿਣਾ ਹੁੰਦਾ, ਮੈਂ ਚੁੰਡੀ ਵੱਢ ਕੇ ਪੁੱਛਦੇ ਉਹਨਾਂ ਤੇ ਉਹਨਾਂ ਵੀ ਇਹ ਹੋ ਕੀ ਗਿਆ। ਹੁਣ ਅੱਜ ਗੱਡੀ ਆਹ ਵਾਲੀ ਚਲਾਈ ਦੀ ਹੈ, ਆਪਣਾ GLE ਲੱਤੀ ਹੈ, ਅਤੇ ਮੈਂ ਆਉਂਦੇ ਹੋਏ ਵੀ ਇਹੀ ਗੱਲ ਸੋਚਦਾ ਆ ਰਿਹਾ ਸੀਗਾ ਕਿ ਇਹ ਹੋਇਆ ਕੀ ਹੈ ਇਹ, ਅਤੇ ਸ਼ੁਕਰਾਨਾ ਲਾਈਫ, ਮਤਲਬ ਰੋਜ਼ ਗੋਡ ਦਾ thank you ਕਰੋ ਅਤੇ let's see where it goes.
ਤਾਂ ਜਿੰਨੇ ਵੀ ਨੌਜਵਾਨ ਸਾਡੇ ਦੇਖ ਰਹੇ ਨੇ, ਉਹਨਾਂ ਸਭ ਨੂੰ ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ?
Be positive in life. Just throw away negativity from yourself and work hard. Workout ਕਰੋ, ਸਭ ਤੋਂ ਪਹਿਲਾਂ ਵਰਕਆਊਟ ਕਰੋ, ਸਵੇਰੇ ਸਵੇਰੇ ਭੱਜੋ, ਸ਼ਾਮੀ ਜਿਮ ਜਾਓ ਜਾਂ ਸਵੇਰੇ ਜਿਮ ਜਾਓ, whatever it is, and refresh your mind, pursue a passion. ਲੋਕ ਕੀ ਕਹਿਣਗੇ ਵਾਲੀ ਸਿੰਡਰੋਮ ਜਿਹੜਾ ਹੈ ਨਾ ਆਪਣੀ ਸੁਸਾਇਟੀ ਦਾ, ਉਹ ਛੱਡ ਦਿਓ। ਪੋਜ਼ਿਟਿਵਲੀ ਕੰਮ ਕਰੋ, ਤੁਸੀਂ ਸਕਸੀਡ ਕਰੋਗੇ।
ਜੀ ਬਿਲਕੁਲ, ਧੰਨਵਾਦ ਬਹੁਤ ਬਹੁਤ। ਇਹ ਸਨ ਅਦਨਾਨ ਅਲੀ ਖਾਨ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ Social Media ਨੇ ਇਹਨਾਂ ਨੂੰ ਜੋ ਹੈ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੱਤਾ ਹੈ, ਤਾਂ ਕਾਫੀ ਨਾਮ ਹੈ, Show Stopper ਵੀ ਕਿਹਾ ਜਾਂਦਾ ਹੈ ਤੇ ਨੌਜਵਾਨਾਂ ਦੇ ਲਈ ਇੱਕ ਬਹੁਤ ਹੀ ਖਾਸ ਜਿਹੜਾ ਮੈਸੇਜ ਇਹਨਾਂ ਨੇ ਦਿੱਤਾ ਹੈ ਕਿ ਆਪਣੇ ਆਪ ਨੂੰ ਪੋਜ਼ਿਟਿਵ ਰੱਖੋ, ਕਿਉਂਕਿ ਕਿਸਮਤ ਦਾ ਕੁਝ ਨਹੀਂ ਪਤਾ। ਜੇਕਰ ਤੁਸੀਂ ਪੋਜ਼ਿਟਿਵ ਰਹੋਗੇ, ਤੁਹਾਡੀ ਜ਼ਿੰਦਗੀ ਜਿਹੜੀ ਹੈ ਦਿਨਾਂ ਦੇ ਵਿੱਚ ਹੀ ਬਦਲ ਜਾਵੇਗੀ। ਸੋ ਇਹਨਾਂ ਦੇ ਵਿਚਾਰ ਕਿਵੇਂ ਦੇ ਲੱਗੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।